ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਬਣਾਈ ਮੈਂ ਵੀਡੀਓ। ਆਹ ਵੇਖੋ, ਜੁੰਡੇ ਪੁੱਟਣ ਦੀ, ਵੇਖੋ, ਵੇਖੋ ਜੁੰਡੇ ਪੁੱਟਣ ਦੀ। ਆਹ ਵੇਖੋ, ਆਹ ਵੇਖੋ ਨੇ।
ਜ਼ਮੀਨ ਦੇ ਵਿਵਾਦ ਪਿੱਛੇ ਪਿੰਡ ਦੇ ਵਿੱਚ ਤਲਵਾਰਾਂ ਚੱਲ ਜਾਂਦੀਆਂ ਨੇ ਤੇ ਮਾਰ ਕੁਟਾਈ ਹੋ ਜਾਂਦੀ ਹੈ। ਮਹਿਲਾਵਾਂ ਦੇ ਮੁਤਾਬਕ ਉਹਨਾਂ ਦੇ ਕੱਪੜੇ ਤੱਕ ਪਾੜੇ ਗਏ ਨੇ, ਜਿਸ ਦੀ ਕਿ ਵੀਡੀਓ ਵਾਇਰਲ ਹੋ ਰਹੀ ਹੈ। ਤਾਂ ਮਾਮਲਾ ਅੰਮ੍ਰਿਤਸਰ ਦੇ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਸਹੁਰਾ ਪਰਿਵਾਰ ਦੀ ਜ਼ਮੀਨ ਦਾ ਰੌਲਾ ਪੈ ਜਾਂਦਾ ਹੈ ਤੇ ਮਹਿਲਾ ਦਾ ਕਹਿਣਾ ਹੈ ਕਿ ਉਸਦੇ ਸਹੁਰੇ ਚਾਰ ਭਰਾ ਨੇ ਤੇ ਸਹੁਰਾ ਪਰਿਵਾਰ ਕੋਲ ਜ਼ਮੀਨ ਸੀ, ਜੋ ਉਹਨਾਂ ਵੱਲੋਂ ਮੌਤ ਤੋਂ ਪਹਿਲਾਂ ਬਟਵਾਰਾ ਕਰ ਦਿੱਤਾ ਗਿਆ ਸੀ। ਮਹਿਲਾ ਮੁਤਾਬਕ ਸਾਡੇ ਹਿੱਸੇ ਵਾਲੀ ਜ਼ਮੀਨ ਤੇ ਚਾਚਾ ਸਹੁਰਾ ਵੱਲੋਂ ਕਬਜ਼ਾ ਕਰ ਲਿਆ ਜਾਂਦਾ ਹੈ। ਜ਼ਮੀਨ ਬਦਲੇ ਪੈਸੇ ਦੇਣ ਦੀ ਗੱਲ ਆਖੀ ਜਾਂਦੀ ਹੈ, ਪਰ ਬਾਅਦ ਦੇ ਵਿੱਚ ਪੈਸੇ ਵੀ ਨਹੀਂ ਦਿੱਤੇ ਗਏ, ਜਿਸ ਤੋਂ ਬਾਅਦ ਪੁਲਿਸ ਤੇ ਪੰਚਾਇਤ ਦੀ ਮੌਜੂਦਗੀ ਦੇ ਵਿੱਚ ਕਬਜ਼ਾ ਦਿਵਾਉਣ ਦੀ ਗੱਲ ਕੀਤੀ ਗਈ ਹੈ। ਮਹਿਲਾ ਨੇ ਆਰੋਪ ਲਾਏ ਨੇ ਕਿ ਜਦੋਂ ਮੌਕੇ ਤੇ ਜਾਂਦੇ ਨੇ ਤਾਂ ਉੱਥੇ ਪਹਿਲਾਂ ਚਾਚੇ ਸਹੁਰੇ ਦਾ ਪਰਿਵਾਰ ਹਥਿਆਰਾਂ ਸਣੇ ਖੜਾ ਹੁੰਦਾ ਹੈ ਤੇ ਉਹਨਾਂ ਤੇ ਹਮਲਾ ਕਰ ਦਿੰਦਾ ਹੈ। ਇਸੇ ਦਰਮਿਆਨ ਕਾਫੀ ਸੱਟਾਂ ਲੱਗਦੀਆਂ ਨੇ। ਤਾਂ ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਦਾ ਜ਼ਮੀਨ ਦਾ ਰੌਲਾ ਚੱਲ ਰਿਹਾ, ਦੋਵੇਂ ਪਾਰਟੀਆਂ ਨੂੰ ਬੁਲਾਇਆ ਗਿਆ, ਜੇ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਕਾਨੂੰਨ ਮੁਤਾਬਕ ਕਾਰਵਾਈ ਹੋਵੇਗੀ। ਹਾਲਾਂਕਿ ਪਰਿਵਾਰ ਦੇ ਵੱਲੋਂ ਲਾਏ ਆਰੋਪਾਂ 'ਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ।
ਗੱਲ ਮੇਰੇ ਸਹੁਰਿਆਂ ਦੇ ਪਹਿਲੇ ਮਕਾਨ ਦੀ ਚੱਲਣ ਦੀ ਸੀ। ਪਿਛਲੇ ਐਤਵਾਰ ਵੀ ਅਸੀਂ ਗਏ ਸੀ ਰਾਜੀਨਾਮਾ ਉਹਨਾਂ ਦੇ ਨਾਲ ਬਹਿ ਕੇ ਸਾਰਾ ਕਰਨ, ਪਰ ਉਹਨਾਂ ਨੇ ਉਸ ਟਾਈਮ 'ਤੇ ਸਾਡੀ ਕੋਈ ਗੱਲ ਨਹੀਂ ਸੁਣੀ। ਸਾਡੇ ਨਾਲ ਉਹਨਾਂ ਨੇ ਇੱਕ ਥਾਣੇਦਾਰ ਨੂੰ ਆਪੇ ਰਿਪੋਰਟ ਦੇ ਕੇ ਰਾਜੀਨਾਮੇ ਵਾਸਤੇ ਅਗਲੇ ਹਫ਼ਤਾ ਪਾ ਦਿੱਤਾ। ਜਦੋਂ ਅਸੀਂ ਅਗਲੇ ਹਫ਼ਤੇ ਫੇਰ ਐਤਵਾਰ ਗਏ ਆ, ਸਰਪੰਚ ਦੀ ਉੱਥੇ ਹੁੰਦੇ ਹੀ ਸਾਡੇ ਨਾਲ ਉਹਨਾਂ ਨੇ ਹੱਥੋਂ ਪਾਈ ਹੋਏ ਆ, ਮੇਰੇ ਵਾਲ ਪੁੱਟੇ ਗਏ ਆ, ਮੇਰੀ ਇੱਜ਼ਤ ਨੂੰ ਪੈ ਗਏ ਆ, ਮੈਨੂੰ ਤਲਵਾਰ ਲੈ ਕੇ ਮੇਰੇ ਤਿੰਨੇ ਦਿਓਰ ਪਏ ਆ, ਮੇਰੇ ਹਸਬੈਂਡ ਮੈਨੂੰ ਛਡਾਉਂਦੇ ਸੀ, ਮੇਰੇ ਕੱਪੜੇ ਪਾੜੇ ਗਏ ਆ। ਉਹਨਾਂ ਦੀ ਜਿਹੜੀ ਮੇਰੀ ਚਾਚੀ ਸੱਸ, ਉਹਨਾਂ ਨੇ ਮੇਰੇ ਵਾਲ ਧੂਏ ਆ, ਮੈਨੂੰ ਅੰਦਰ ਧੂ ਕੇ ਲੈ ਕੇ ਚੱਲੇ ਸੀ ਮੇਰੀ ਇੱਜ਼ਤ ਲੁੱਟਣ ਨੂੰ, ਪਰ ਮੈਂ ਆਪਣੀ ਇੱਜ਼ਤ ਬਚਾ ਕੇ ਆਪਣੇ ਆਪ ਨੂੰ ਮੈਂ ਬਾਹਰ ਲਿਆਈ ਉਹਨਾਂ ਨੂੰ, ਪਰ ਉਹਨਾਂ ਨੇ ਮੇਰੇ ਬਹੁਤ ਡੰਡੇ ਮਾਰੇ। ਮੇਰੇ ਹਸਬੈਂਡ ਦੇ ਤਲਵਾਰ ਵੱਜੀ, ਉਹਨਾਂ ਦੇ ਸਿਰ 'ਤੇ ਵੀ ਸੱਟ ਲੱਗੀ, ਉਹਨਾਂ ਦੇ ਮੂੰਹ 'ਚ ਖੂਨ ਆਉਂਦਾ ਥੁੱਕ ਦੇ ਨਾਲ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਤਲਵਾਰਾਂ ਸੀ, ਦਾਤਰ ਸੀ ਤੇ ਰਫਲ ਸੀ। ਤੇ ਰਫਲ ਉਹਨਾਂ ਨੇ ਇਹ ਵੀ ਕਿਹਾ ਆ ਕਿ ਇਹਨਾਂ ਦੇ ਜਵਾਈ ਸਾਹਿਬ ਨੂੰ ਤੇ ਇਹਨਾਂ ਦੇ ਬੇਟੇ ਨੂੰ ਤੇ ਇਹਨਾਂ ਦੀ ਨੂੰਹ ਨੂੰ, ਤਿੰਨਾਂ ਨੂੰ ਗੋਲੀ ਮਾਰਨੀ ਆ। ਤੇ ਅਸੀਂ ਆਪਣੀ ਜਾਨ ਬਚਾ ਕੇ ਉੱਥੋਂ ਪਤਾ ਨਹੀਂ ਕਿੱਦਾਂ ਆਏ ਆ। ਅਸੀਂ ਆਪਣੇ ਆਪ ਨੂੰ ਇਨਸਾਫ ਮੰਗਦੇ ਹਾਂ ਕਿ ਉਹਨਾਂ ਉੱਤੇ ਕਾਰਵਾਈ ਹੈ ਤੇ ਉਹਨਾਂ ਦੇ ਜਿਹੜੇ ਹਥਿਆਰ ਉਹ ਵੀ ਉਹਨਾਂ ਦੇ ਜ਼ਰਬ ਹੋਣ। ਅੱਜ ਉਹਨਾਂ ਨੂੰ ਸਾਨੂੰ ਉਹਨਾਂ ਨੇ ਧਮਕੀ ਦਿੱਤੀ, ਕੱਲ੍ਹ ਨੂੰ ਸਾਨੂੰ ਮਾਰ ਵੀ ਸਕਦੇ, ਸਾਡੀ ਜਾਨ ਨੂੰ ਖਤਰਾ ਹੈਗਾ। ਮੇਰੀ ਸੱਸ, ਇਹਨਾਂ ਨੂੰ ਵੀ ਧੱਕਾ ਮਾਰਿਆ, ਇਹਨਾਂ ਦੇ ਵੀ ਸੱਟ ਲੱਗੀ। ਮੇਰੀ ਬੇਟੀ ਆ, ਮੇਰੀ ਬੇਟੀ ਵੀਡੀਓ ਬਣਾਉਂਦੀ ਸੀ, ਮੇਰੀ ਬੇਟੀ ਨੂੰ ਵੀਡੀਓ ਬਣਾਉਂਦੇ ਬਣਾਉਂਦੇ ਉਹਨਾਂ ਨੇ ਤਲਵਾਰ ਮਾਰੀ ਆ, ਉਹਦੇ ਲੱਕ 'ਤੇ ਸੱਟ ਲੱਗੀ, ਉਹਦੇ ਕੱਪੜੇ ਪਾੜਤੇ ਸਾਰੇ।
ਪਰ ਕੀ ਲੱਗਦਾ ਨਹੀਂ ਕਿ ਰਾਜੀਨਾਮਾ ਵਾਸਤੇ ਬੁਲਾਇਆ ਸੀ ਤੁਹਾਨੂੰ?
ਨਹੀਂ, ਉਹਨਾਂ ਨੇ ਰਾਜੀਨਾਮਾ ਜੇ ਕਰਨਾ ਹੁੰਦਾ ਤਾਂ ਪਿਆਰ ਨਾਲ ਬਹਿ ਕੇ ਕਰਦੇ। ਉਹ ਸਿਰਫ ਸਾਨੂੰ ਕੁੱਟਣ ਮਾਰਨ ਦੀ ਤਾਰੇ ਵਿੱਚ ਆ ਗਏ ਸੀ। ਉਹਨਾਂ ਨੇ ਇੱਟਾਂ ਰੋੜੇ ਸਭ ਇਕੱਠੇ ਕੀਤੇ ਸੀ।
ਅਸੀਂ ਕੋਈ ਬੰਦੇ ਨਹੀਂ ਇੱਥੋਂ ਇਕੱਠੇ ਕਰਕੇ ਲਿਆਏ, ਸਿਰਫ ਵੈਸੇ ਗਏ ਸੀ ਤੇ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਇੱਥੇ ਅਸੀਂ ਕੋਈ ਗੱਲ ਨਹੀਂ ਕਰਨੀ।
ਅਸੀਂ ਖਾਲੀ ਹੱਥ ਗਏ ਹਾਂ।
ਅਸੀਂ ਫਿਰ ਥਾਣੇ ਗਏ ਹਾਂ, ਥਾਣੇ ਆਪਣੀ ਰਿਪੋਰਟ ਦੇ ਕੇ ਫਿਰ ਆਏ ਹਾਂ। ਅਸੀਂ ਆ ਕੇ ਸਿਰਫ ਖਲੋਤੇ ਹੀ ਹਾਂ ਤੇ ਉਹਨਾਂ ਨੇ ਸਾਨੂੰ ਹੱਥੋਂ ਪਾਈ ਕਰਨਾ ਸ਼ੁਰੂ ਕਰਤਾ।
ਇੱਕ ਵੀਡੀਓ ਵਾਇਰਲ ਹੋ ਰਹੀ ਜਿਸ ਵਿੱਚ ਹੱਥੋਂ ਪਾਈ ਹੋ ਰਹੀ ਹੈ, ਵਾਲ ਉੱਤੇ ਜਾ ਰਹੇ।
ਹਾਂਜੀ, ਉਹ ਵੀਡੀਓ ਮੇਰੇ ਕੋਲ ਹੈਗੀ ਆ, ਮੈਂ ਸਾਰੀ ਰੱਖੀ ਆ ਆਪਣੀ ਵੀਡੀਓ ਤੇ, ਜਿੱਥੇ ਉਹਨਾਂ ਨੇ ਸਾਡੇ ਜੀਜਾ ਜੀ ਨੂੰ ਆ ਕੇ ਫਾਇਰ ਕਰਨ ਦਾ ਕਿਹਾ, ਬੰਦੂਕ ਕੱਢ ਕੇ ਲਿਆਏ, ਉਹ ਵੀ ਵੀਡੀਓ ਸਾਡੇ ਕੋਲ ਹੈਗੀ ਹੈ। ਸਾਨੂੰ ਇਨਸਾਫ ਦਿੱਤਾ ਜਾਵੇ। ਕੱਲ੍ਹ ਨੂੰ ਅਸੀਂ ਕਦੀ ਵੀ ਪਿੰਡ ਜਾਈਏ, ਇਹਨਾਂ ਵਰਗੇ ਸਾਨੂੰ ਕਿਤੇ ਰਾਹ 'ਚ ਗੋਲੀ ਮਾਰ ਦੇਣਾ। ਅਸੀਂ ਇਹਨਾਂ ਕੋਲ ਆਪਣੀ ਜਾਨ ਬਚਾਉਣਾ ਚਾਹੁੰਦੇ ਹਾਂ, ਅਸੀਂ ਖਤਰੇ ਵਿੱਚ ਹੈਗੇ ਹਾਂ।
ਠੀਕ।
ਹਾਂਜੀ, ਪਿਛਲੇ ਹਫ਼ਤੇ ਅਸੀਂ ਗਏ ਹਾਂ।
ਆਪਣਾ ਨਾਮ ਦੱਸ ਕੇ ਪਹਿਲਾਂ।
ਇਹਨਾਂ ਦਰਖਾਸਤ ਲਿਖੀ ਨੀਲਮ ਰਾਣੀ ਧੱਤਲ।
ਹਾਂ, ਕਿਹੜਾ ਪਿੰਡ? ਕੀ ਗੱਲ ਹੋਈ ਹੈ?
ਉੱਥੇ ਉਦੋਂ ਲੜਾਈ ਹੋਈ ਸੀ ਤੇ ਉਹਨਾਂ ਉਹ ਦਿਓਰ ਹੈ ਮੇਰਾ ਬਲਵਿੰਦਰ ਕੁਮਾਰ।
ਕਿਹਨਾਂ ਨਾਲ? ਹੂੰ, ਨਹੀਂ ਤੇ ਕਾਰਨ ਕੀ ਲੜਾਈ ਦਾ?
ਤੇ ਕਾਰਨ ਕੀ ਆ ਵੀ ਸਾਡੀ ਜਗ੍ਹਾ ਉਹਨਾਂ ਤਿੰਨਾਂ ਭਰਾਵਾਂ ਦੀ ਵੱਖਰੀ ਹਵੇਲੀ 'ਚ ਜਗ੍ਹਾ ਤੇ ਇਹ ਜਗ੍ਹਾ ਪੁਰਾਣੀ ਸਾਡੀ ਮਾਤਾ ਨੇ ਸਾਨੂੰ ਦਿੱਤੀ ਸੀ ਤੇ ਉਹ ਜਗ੍ਹਾ ਅਸੀਂ ਹੁਣ ਇਹਨਾਂ ਕੋਲ ਕਬਜ਼ਾ ਲੈਣ ਗਏ ਹਾਂ।
ਹੂੰ ਹੂੰ ਹੂੰ
ਇਹਨਾਂ ਪਿਛਲੇ ਹਫ਼ਤੇ ਸਾਰਾ ਲਿਖ ਲਿਖਾ ਹੋਇਆ ਸੀ ਤੇ ਉਹਨਾਂ ਉਦੋਂ ਕਹਿ ਤਾ ਵੀ ਦੂਜੇ ਹਫ਼ਤੇ ਇਹਨਾਂ ਨੂੰ ਜਾਂ ਤਾਂ ਅਸੀਂ ਜਗ੍ਹਾ ਖਾਲੀ ਕਰ ਦਾਂਗੇ ਤੇ ਜਾਂ ਇਹਨਾਂ ਨੂੰ ਅਸੀਂ ਪੈਸੇ ਭਰ ਦਾਂਗੇ।
ਹੂੰ ਹੂੰ ਠੀਕ ਹੈ।
ਇਹਨਾਂ ਨਹੀਂ ਕੁਛ ਵੀ ਕੀਤਾ ਤੇ ਇਹਨਾਂ ਜਾਂਦਿਆਂ ਸਾਡੇ 'ਤੇ ਵਾਰ ਕੀਤੇ ਆ।
ਹੂੰ
ਦੋ ਦੋ ਤਲਵਾਰਾਂ, ਦੋ ਦੋ ਡੰਡੇ ਫੜੇ ਇਹਨਾਂ, ਰਫਲ ਨਾਲ ਇੱਕ ਨੇ ਫੜੀ ਆ ਤੇ ਇੱਟਾਂ ਵੱਟੇ ਚਲਾਏ ਆ ਤੇ ਸਾਨੂੰ ਉੱਥੇ ਢਾਹ ਲਿਆ ਇੱਕ ਇੱਕ ਜਾਣੇ ਨੂੰ ਕਰਕੇ ਤੇ ਅਸੀਂ ਕੱਖ ਨਹੀਂ ਖੜਿਆ, ਖਾਲੀ ਹੱਥ ਗਏ ਆ ਤੇ ਜਿਹੜਾ ਇਹਨਾਂ ਜਾਂਦਿਆਂ ਸਾਡੇ 'ਤੇ ਵਾਰ ਕੀਤੇ ਆ।
ਹੂੰ ਕੱਪੜੇ ਵਗੈਰਾ ਵੀ ਪਾੜੇ ਗਏ ਕਿਸੇ ਦੇ?
ਹਾਂ, ਕੱਪੜੇ ਪਾੜੇ ਆ ਮੇਰੀ ਨੂੰਹ ਦੇ, ਮੇਰੀ ਪੋਤਰੀ ਦੇ, ਤੇ ਉਹਨਾਂ ਦੇ ਕੱਪੜੇ ਪਾੜ ਪੂੜ ਕੇ ਤੇ ਉਹਦੇ ਨਾਲ ਹੱਥੀਂ ਪਏ ਆ।
ਹੂੰ। ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਹਾਂ, ਬੜੀ ਮੁਸ਼ਕਲ ਜਾਨ ਬਚਾਈ ਅਸੀਂ, ਸਾਨੂੰ ਕਿਸੇ ਨੇ ਛਡਾਇਆ ਤੱਕ ਵੀ ਨਹੀਂ ਲਾਗੇ ਹੈਗਾ ਪਿੰਡ ਦਿਆਂ ਨੇ।
ਹੂੰ ਹੂੰ ਹੂੰ।
ਤੇ
ਕੀ ਮੰਗ ਕਰਦੇ ਹੋ ਸਾਹਿਬ ਤੋਂ?
ਇਨਸਾਫ ਕੱਖ ਨਹੀਂ ਕਰਨ ਡਏ। ਉਹ ਆਂਦੇ ਮੰਨ ਕੇ ਵੀ ਮੁੱਕਰ ਗਿਆ ਕੱਲ੍ਹ।
ਹੂੰ
ਪਿਛਲੇ ਹਫ਼ਤੇ ਪੁਲਿਸ ਵਾਲੇ ਕੋਲ ਮੰਨਿਆ ਸੀ ਵੀ ਇਹਨਾਂ ਨੂੰ ਮੈਂ ਪੈਸੇ ਦਊਂਗਾ ਤੇ ਨਹੀਂ ਤੇ ਥਾਂ ਖਾਲੀ ਕਰ ਦੂੰਗਾ।
ਹੂੰ
ਇਹਨੇ ਉਹ ਵੀ ਨਹੀਂ ਕੀਤਾ ਤੇ ਜਾਂਦਿਆਂ ਹਮਲਾ ਕਰਤਾ ਕੱਲ੍ਹ ਸਾਡੇ 'ਤੇ।
ਹੂੰ। ਤੁਹਾਨੂੰ ਜਾਨ ਫਿਰ ਤਾਂ।
ਹਾਂਜੀ, ਤੇ ਉਹ ਅਸੀਂ ਥਾਂ ਦੇਣਾ ਨਹੀਂ, ਸਾਡਾ ਵਾ ਥਾਂ, ਅਸੀਂ ਇਹਨਾਂ ਨੂੰ ਪੈਸੇ ਦੇ ਚੁੱਕੇ ਹਾਂ।
ਕਹਿੰਦੇ ਜਿੱਥੇ ਮਰਜ਼ੀ ਜ਼ੋਰ ਲਾ ਲਓ, ਅਸੀਂ ਇਹ ਜਗ੍ਹਾ ਨਹੀਂ ਦੇਣੀ।
ਹੂੰ
ਪੈਸਾ ਮੈਨੂੰ ਇੱਕ ਨਹੀਂ ਇਹਨੇ ਦਿੱਤਾ, ਇਹ ਸਭ ਝੂਠ ਮਾਰਦਾ
ਹੂੰ
ਸਰਪੰਚ ਦੀ ਸ਼ੈਅ ਨਾਲ ਹੋਇਆ।
ਤੇ ਸਰਪੰਚ ਦੀ ਸ਼ਹਿ ਨਾਲ ਹੋਇਆ ਜੋ ਕੁਛ ਹੋਇਆ।
ਹੂੰ।
ਸਰਪੰਚ ਨੇ ਸੱਦਿਆ ਵੀ ਤੁਹਾਡਾ ਦੂਜੇ ਹਫ਼ਤੇ ਹੋਊਗਾ ਫੈਸਲਾ ਤਾਂ ਤੁਸੀਂ ਆ ਜਾਓ।
ਲੜਾਈ ਨਾਲ। ਹੂੰ
ਇਹ ਵੀ ਉਹਨੇ ਆਖਿਆ ਵੀ ਇੱਟ ਵੱਟਾ ਤੇ ਸਭ ਕੁਛ ਡਾਂਗ ਸੋਟਾ ਚੱਲਣਾ ਹੈਂ, ਤੇ ਅਸੀਂ ਖਾਲੀ ਹੱਥ ਹੀ ਗਏ ਹਾਂ।
ਹੂੰ। ਕਿੰਨਾ ਕੁ ਜਾਨੀ ਨੁਕਸਾਨ ਹੋਇਆ ਤੁਹਾਡਾ?
ਹਾਂਜੀ, ਸੱਟਾਂ ਲੱਗੀਆਂ ਵਾ ਸਾਡੀ ਵਹੁਟੀ ਨੂੰ ਵੀ, ਕੁੜੀ ਨੂੰ ਵੀ, ਤੇ ਮੇਰੀਆਂ ਅਰਕਾਂ ਤੇ ਮੈਨੂੰ ਧੱਕੇ ਦਿੱਤੇ ਗਏ ਆ, ਨਾਲ ਮੇਰੇ ਗੋਡੇ ਛਿੱਲੇ ਗਏ ਆ।
ਸੱਟਾਂ ਕਿੰਨੇ ਜਣੇ ਲੱਗੀਆਂ? ਹੂੰ
ਹਾਂਜੀ,
ਮੇਰੇ।
ਤਲਵਾਰਾਂ ਤੇ ਮੁੰਡੇ ਦੇ ਸਿਰ 'ਚ ਰੋਬੜੇ ਪਏ ਆ, ਮੁੰਡੇ ਦੇ ਨਾਲ ਹੁਣ ਮੂੰਹ 'ਚੋਂ ਖੂਨ ਆਉਣ ਡਿਆ ਤੇ ਮੁੰਡੇ ਦੀਆਂ ਬਾਹਾਂ 'ਤੇ ਮਾਰੀਆਂ ਇਹਨਾਂ ਤਲਵਾਰਾਂ।
ਹੂੰ। ਪੁਲਿਸ ਆਈ ਮੌਕੇ 'ਤੇ ਕੋਈ?
ਤੇ ਮੌਕੇ 'ਤੇ ਕੋਈ ਪੁਲਿਸ ਨਹੀਂ ਆਈ, ਕੋਈ ਪੁਲਿਸ ਪਰਚਾ ਨਹੀਂ ਲਿਖਣ ਡਈ, ਕੱਖ ਨਹੀਂ ਉਹਨਾਂ ਕੀਤਾ।
ਹੂੰ ਹੂੰ।
ਜਿਹੜਾ ਝਗੜਾ ਝੁਗੜਾ ਹੋਇਆ ਵੀ ਕਿਵੇਂ ਲੱਗ?
ਇਹਨਾਂ ਦਾ ਆਪਸੀ ਪਰਿਵਾਰਕ ਮਸਲਾ ਤੇ ਜਗ੍ਹਾ ਨੂੰ ਲੈ ਕੇ ਝਗੜਾ ਹੋਇਆ। ਪਿੰਡ ਦੇ ਵਿੱਚ ਰਿਹਾਇਸ਼ੀ ਜਗ੍ਹਾ ਥੋੜੀ ਜਿਹੀ 4-5 ਮਰਲੇ ਨੂੰ ਲੈ ਕੇ ਜਗ੍ਹਾ ਹੋਇਆ ਤੇ ਦੋਵਾਂ ਪਾਰਟੀਆਂ ਦੇ ਸੱਟਾਂ ਲੱਗੀਆਂ ਤੇ ਵੀਰਵਾਰ ਦਾ ਟਾਈਮ ਦਿੱਤਾ ਗਿਆ ਰਾਜੀਨਾਮੇ ਵਾਸਤੇ। ਜੋ ਵੀਰਵਾਰ ਜੋ ਵੇਨੇ ਕੀ ਤੱਥ ਨਿਕਲਦੇ ਸਾਹਮਣੇ, ਜੇ ਨਾ ਨਿਕਲਣਗੇ ਤਾਂ ਫਿਰ ਕਾਰਵਾਈ ਕਰਦਾ।